ਆਹ ਜਿਹੜਾ ਬਾਈ ਤੁਸੀਂ ਵੀਡੀਓ ਦੇ ਵਿੱਚ ਦਰਵਾਜ਼ਾ ਦੇਖ ਰਹੇ ਹੋ, ਇਹ ਬਹੁਤ ਹੀ ਪੁਰਾਣਾ, ਸਾਡੇ ਬਜ਼ੁਰਗਾਂ ਨੇ ਬਹੁਤ ਹੀ ਮਿਹਨਤ ਕਰਕੇ ਤਿਆਰ ਕੀਤਾ। ਬਹੁਤ ਹੀ ਸ਼ੌਂਕ ਦੇ ਨਾਲ ਸਾਰਾ ਕੰਮ A to Z ਬਰੀਕੀ ਦੇ ਨਾਲ ਕੰਮ ਕੀਤਾ ਇਹਦਾ, ਜੋ ਅੱਜ ਵੀ ਤੁਹਾਡੇ ਸਾਹਮਣੇ ਹੈ, ਕਿੰਨਾ ਸ਼ਾਨਦਾਰ ਦਿਖ ਰਿਹਾ। ਕਈ ਕਾਰਨਾਂ ਕਰਕੇ ਇਹਦੀ ਛੱਤ ਸੀ ਜਿਹੜੀ, ਉਮਰ ਬਹੁਤ ਹੋਣ ਕਰਕੇ ਇਹਦੀ ਕਮਜ਼ੋਰੀ ਪੈ ਗਈ ਸੀ ਤੇ ਇੱਕ ਦੋ ਥਾਵੇਂ ਸ਼ਤੀਰ ਟੁੱਟ ਕੇ ਡਿੱਗਣ ਲੱਗੀ ਸੀ, ਤਾਂ ਕਿ ਵੀ ਨੁਕਸਾਨ ਨਾ ਹੋ ਸਕੇ, ਉਹਨੂੰ ਮੱਦੇਨਜ਼ਰ ਰੱਖਦੇ ਸਾਡਾ ਵੀਰ ਰਾਜਵਿੰਦਰ ਸਿੰਘ ਰਾਜੀ, ਜੋ ਸਰਪੰਚ ਖੀਵਾ ਕਲਾਂ, ਸਾਰੀ ਪੰਚਾਇਤ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਸਾਡੀ ਇਹ ਬਜ਼ੁਰਗਾਂ ਦੀ ਨਿਸ਼ਾਨੀ ਨੂੰ ਸਾਂਭਣ ਵਾਸਤੇ ਬਹੁਤ ਸੋਹਣਾ ਉਪਰਾਲਾ ਕੀਤਾ। ਉਹਨਾਂ ਨੇ ਛੱਤ ਬਦਲਣ ਦਾ ਕੰਮ ਅੱਜ ਸ਼ੁਰੂ ਕੀਤਾ। ਅੱਜ ਮੰਨ ਕੇ ਢਾਹ ਢਵਾਈ ਦਾ ਕੰਮ ਆ ਤੇ ਇਦੂੰ ਬਾਅਦ ਹੌਲੀ ਹੌਲੀ ਇਹਦੀ ਛੱਤ ਬਦਲਾਂਗੇ। ਤੇ ਬਾਈ ਨੇ ਟਰੈਕਟਰ ਟਰਾਲੀ ਵੀ ਸਾਨੂੰ ਤੁਹਾਡੇ ਸਾਹਮਣੇ ਆ, ਬਾਈ ਦੀ ਆਪਦੀ ਹੈਗੀ ਰਾਜੀ ਸਰਪੰਚ ਦੀ। ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਇੰਨਾ ਸਾਡਾ ਸਾਥ ਦੇਣ ਲਈ। ਤੁਸੀਂ ਦੇਖੋ ਵੀ ਬਜ਼ੁਰਗਾਂ ਨੇ ਸਾਡੇ ਨੇ ਕਿੰਨੀ ਮਿਹਨਤ ਕਰਕੇ ਕਿੰਨਾ ਸੋਹਣਾ ਛੱਤ, ਦੇਖੋ ਤੁਸੀਂ ਕਿੰਨਾ ਬਰੀਕੀ ਨਾਲ ਕਿੱਡਾ ਸ਼ਾਨਦਾਰ ਕੰਮ ਕੀਤਾ, ਦੇਖੋ ਤੁਸੀਂ। ਆਹ ਚੀਜ਼ ਦੇ ਕਾਰਨ ਕਰਕੇ ਅਸੀਂ ਸਰਪੰਚ ਨੂੰ ਬੇਨਤੀ ਕੀਤੀ ਸੀ ਵੀ ਬਾਈ ਸਾਡਾ ਆਹ ਕੰਮ ਜ਼ਰੂਰ ਕਰ, ਤਾਂ ਕਿ ਕੋਈ ਨੁਕਸਾਨ ਨਾ ਹੋ ਜਾਵੇ। ਤੇ ਉਹਨੇ ਉਹਦੀ ਸਾਡੀ ਮੰਗ ਪੂਰੀ ਕਰਦਿਆਂ ਸਾਨੂੰ ਕਿਹਾ ਸੀ ਵੀ ਤੁਹਾਡਾ ਕੰਮ ਸ਼ੁਰੂ ਜਲਦ ਕਰਾਵਾਂਗੇ, ਉਹ ਅੱਜ ਕਰਾ ਦਿੱਤਾ। ਅਸੀਂ ਬਸ ਦਿਲੋਂ, ਸ਼ਬਦ ਘੱਟ ਪੈ ਜਾਂਦੇ ਆ, ਧੰਨਵਾਦ ਕਰਦੇ ਆਂ ਦੇ ਸਾਰੀ ਪੰਚਾਇਤ ਦਾ। ਆਹ ਸਾਡਾ ਮੈਂਬਰ ਖੜ੍ਹਾ ਬੋਗਾ, ਔਰ ਮਨਦੀਪ ਖੜ੍ਹਾ ਸਾਡੇ, ਤੇ ਆਹ ਸਾਡਾ ਛੇਮਾ, ਆਹ ਵੀਰ ਨੇ ਸਾਡੇ ਜਿਹੜੇ ਨੇ ਅੱਜ ਕੰਮ ਸ਼ੁਰੂ ਕੀਤਾ। ਸਾਨੂੰ ਬਹੁਤ ਹੀ ਖੁਸ਼ੀ ਹੋਈ, ਸਾਡੇ ਬਜ਼ੁਰਗਾਂ ਦੀ ਨਿਸ਼ਾਨੀ ਸੰਭੂਗੀ ਇਹਦੇ ਨਾਲ। ਕੱਲੀ ਕੱਲੀ ਚੀਜ਼ ਬਰੀਕੀ ਨਾਲ ਕੰਮ ਕੀਤਾ ਸੀ। ਇਹ ਚੀਜ਼ ਦੀ ਹੁਣ ਮਿਆਦ ਹੁਣ 100-150 ਸਾਲ ਹੋਰ ਵੱਧ ਜੂਗੀ। ਦੇਖੋ ਤੁਸੀਂ।